ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਆਪਾਂ ਇਹ ਵੀਡੀਓ ਇਸ ਵਿਸ਼ੇ ਦੇ ਉੱਤੇ ਲੈ ਕੇ ਆਏ ਹਾਂ ਕਿ ਘਰ ਦੀ ਧੀ ਨੂੰ, ਬੇਟੀ ਨੂੰ ਸਾਉਣ ਦੇ ਮਹੀਨੇ ਤੋਹਫਾ ਜ਼ਰੂਰ ਦਿਓ। ਉਹ ਕਿਹੜੀ ਚੀਜ਼ ਹੈ ਜਿਹੜੀ ਸਾਉਣ ਦੇ ਮਹੀਨੇ ਧੀ ਨੂੰ ਆਪਦੇ ਘਰੋਂ, ਪੇਕੇ ਘਰ ਦੇ ਵਿੱਚੋਂ ਨਹੀਂ ਲੈ ਕੇ ਜਾਣੀ ਚਾਹੀਦੀ? ਆਪਾਂ ਇਸ ਟੌਪਿਕ ਦੇ ਉੱਤੇ ਕਰਦੇ। ਪਹਿਲਾਂ ਆਪਾਂ ਤੁਹਾਨੂੰ ਉਹ ਦੱਸਦੇ ਵੀ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਬੇਟੀ ਨੂੰ ਨਹੀਂ ਲੈ ਕੇ ਜਾਣੀ ਚਾਹੀਦੀ। ਪਹਿਲਾਂ ਆਪਾਂ ਇਹਦੇ ਬਾਰੇ ਦੱਸਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਉਹ ਕਿਹੜਾ ਤੋਹਫਾ ਹੁੰਦਾ ਜਿਹੜਾ ਤੁਹਾਡੇ ਘਰ ਦੇ ਵਿੱਚ ਢੇਰ ਸਾਰੀਆਂ ਬਰਕਤਾਂ ਲਿਆਉਂਦਾ ਜੇ ਤੁਸੀਂ ਧੀ ਨੂੰ ਦਿੰਦੇ ਹੋ। ਦੇਖੋ ਜੀ, ਧੀ ਸਾਉਣ ਦੇ ਮਹੀਨੇ ਵੈਸੇ ਤਾਂ ਮੈਂ ਕਦੇ ਵੀ ਨਹੀਂ ਕਹਿੰਦੀ ਵੀ ਕਦੇ ਵੀ ਨਾ ਲੈ ਕੇ ਜਾਵੇ, ਖਾਸ ਕਰਕੇ ਸਾਉਣ ਦੇ ਮਹੀਨੇ ਅਚਾਰ, ਖੱਟੀਆਂ ਚੀਜ਼ਾਂ ਆਪਦੇ ਪੇਕਿਆਂ ਤੋਂ ਭੁੱਲ ਕੇ ਵੀ ਨਾ ਲੈ ਕੇ ਜਾਵੇ। ਕਈ ਵੇਖ ਮਾਵਾਂ ਨੂੰ ਹੁੰਦਾ ਹਨਾ ਵੀ ਮੈਂ ਅਚਾਰ ਪਾਇਆ, ਜਿਵੇਂ ਅੰਬ ਦਾ ਅਚਾਰ ਹੁੰਦਾ ਅੱਜ ਕੱਲ੍ਹ, ਮਿਰਚ ਨਿੰਬੂ, ਵੀ ਮੈਂ ਅਚਾਰ ਪਾਇਆ ਵੀ ਲੈ ਤੂੰ ਲੈ ਜਾ। ਭੁੱਲ ਕੇ ਵੀ ਪੇਕਿਆਂ ਤੋਂ ਅਚਾਰ ਨਾ ਲੈ ਕੇ ਜਾਓ। ਜੋ ਖੱਟਾਪਣ ਤੁਹਾਨੂੰ ਤੁਸੀਂ ਮਾਂ ਦੇ ਹੱਥੋਂ ਲੈ ਕੇ ਜਾਓਗੇ, ਹੌਲੀ ਹੌਲੀ ਇੱਕ ਦਿਨ ਉਹ ਖਟਾਸ ਤੁਹਾਡੇ ਰਿਸ਼ਤਿਆਂ ਦੇ ਵਿੱਚ ਪੈ ਜਾਊਗੀ। ਦੂਜਾ ਕੰਮ ਹੁੰਦਾ ਜੀ ਤਿੱਖੀ ਚੀਜ਼, ਸੂਈ, ਕੋਈ ਛੁਰੀ ਛੁਰੀ ਹੈ ਨਾ, ਕੋਈ ਤਿੱਖੀ ਚੀਜ਼ ਹੁੰਦੀ ਜਿਹੜੀ ਉਹ ਕਦੇ ਵੀ ਆਪਣੇ ਪੇਕੇ ਘਰੋਂ ਨਾ ਲੈ ਕੇ ਆਓ। ਉਹ ਵੀ ਤੁਹਾਨੂੰ ਇੱਕ ਦਿਨ ਬਰਬਾਦ ਕਰ ਦਿੰਦੀ ਹੈ। ਆਪਦੇ ਮਾਵਾਂ ਤੋਂ, ਬੱਚੇ ਤੋਂ ਕਦੇ ਵੀ ਤੁਸੀਂ ਭੁੱਲ ਕੇ ਵੀ ਚੀਜ਼ ਨਹੀਂ ਲੈ ਕੇ ਆਉਣੀ। ਇਹ ਚੀਜ਼ ਦਾ ਪੂਰਾ ਖਿਆਲ ਰੱਖਿਆ ਕਰੋ ਜੀ। ਤੇ ਪੇਕਿਆਂ ਦੇ ਘਰ ਦੇ ਵਿੱਚੋਂ ਕਈ ਵੇਖ ਆਪਾਂ ਨੂੰ ਹੁੰਦਾ ਹਨਾ, ਭਰਜਾਈਆਂ ਆਉਂਦੀਆਂ, ਤੂੰ ਸਾਡੇ ਕੱਪੜੇ ਪਾ ਲਾ, ਜਾਂ ਇਸ ਤਰ੍ਹਾਂ ਨਾ ਤਾਂ ਭਰਜਾਈਆਂ ਨੂੰ ਆਪਣੇ ਕੱਪੜੇ ਦੇ ਕੇ ਆਉਣੇ ਚਾਹੀਦੇ ਜੀ, ਉਹ ਨਹੀਂ ਪਾਉਣੇ ਚਾਹੀਦੇ, ਨਾ ਉਹਨਾਂ ਦੇ ਕੱਪੜੇ ਆਪ ਪਾਉਣੇ ਚਾਹੀਦੇ, ਕਿਉਂਕਿ ਕਈ ਵਾਰ ਆਪ ਦੀ ਜਿਹੜੀ ਦੁੱਖ ਦਰਿੱਦਰਤਾ ਹੁੰਦੀ ਉਹਨਾਂ 'ਚ ਪਹੁੰਚ ਜਾਂਦੀ ਹੈ, ਫਿਰ ਉਹ ਘਰ ਦੁਖੀ ਹੁੰਦਾ ਤੇ ਫਿਰ ਧੀ ਦਾ, ਜਿਹਦੇ ਧੀ ਪੇਕਿਆਂ ਦੀ ਵੇਖ ਮੋਹ ਹੁੰਦਾ ਜਿਹੜੀ ਧੀ ਨੂੰ, ਜਦੋਂ ਪੇਕੇ ਔਖੇ ਹੋਣ ਫਿਰ ਧੀ ਕੋਈ ਸੁਖੀ ਸੁੱਖ ਨਹੀਂ ਮਾਣ ਸਕਦੀ। ਜੇ ਉਹ ਵੇਖ ਧੀ ਦੀ ਪਹੁੰਚ ਜਾਂਦਾ ਤੇ ਫਿਰ ਪੇਕੇ ਦੁਖੀ ਹੁੰਦੇ ਵੀ ਸਾਡੀ ਧੀ ਬਿਮਾਰ ਹੈ। ਇਹਦੇ ਲਈ ਜੀ ਇਸ ਤਰ੍ਹਾਂ ਦੀਆਂ ਇਹ ਗਲਤੀਆਂ ਆਪਾਂ ਨੂੰ ਛੋਟੀਆਂ ਛੋਟੀਆਂ ਨਹੀਂ ਕਰਨੀਆਂ ਚਾਹੀਦੀਆਂ। ਪੇਕਿਆਂ ਦੇ ਉੱਤੋਂ ਦੁੱਧ ਦਹੀਂ ਭੁੱਲ ਕੇ ਵੀ ਨਾ ਲੈ ਕੇ ਆਓ। ਖੱਟੀਆਂ ਚੀਜ਼ਾਂ ਹੁੰਦੀਆਂ ਨੇ, ਦੁੱਧ ਨਾਲ ਬਣੀਆਂ ਹੋਈਆਂ ਚੀਜ਼ਾਂ ਵੀ ਪੇਕਿਆਂ ਤੋਂ ਆਪਾਂ ਨੂੰ ਨਹੀਂ ਲਿਆਉਣੀਆਂ ਚਾਹੀਦੀਆਂ। ਤੇ ਕੁਛ ਕੁ ਚੀਜ਼ਾਂ ਵੇਖ ਜੋ ਜਿਵੇਂ ਕਾਲੀਆਂ ਚੀਜ਼ਾਂ ਹੋ ਗਈਆਂ, ਕਾਲੇ ਬਰਤਨ, ਜਿਵੇਂ ਲੋਹੇ ਦਾ ਭਾਂਡਾ ਪੇਕਿਆਂ ਤੋਂ ਬਿਲਕੁਲ ਨਾ ਲੈ ਕੇ ਆਓ। ਤਵਾ ਹੁੰਦਾ ਹਨਾ, ਜਿਵੇਂ ਆਪਣਾ ਵਿਆਹ ਦੇ ਵਿੱਚ ਤਵਾ ਲੈ ਆਉਂਦਾ, ਇਹ ਬਿਲਕੁਲ ਨਹੀਂ ਲੈ ਕੇ ਆਉਣਾ ਚਾਹੀਦਾ, ਬਹੁਤ ਅਸ਼ੁਭ ਹੁੰਦਾ ਤਵਾ, ਪੇਕਿਆਂ ਤੋਂ ਕਦੇ ਵੀ ਨਾ ਲੈ ਕੇ ਆਓ। ਅੱਗ ਮੱਚਣ ਵਾਲੀ ਚੀਜ਼ ਜਿਵੇਂ ਕੋਈ ਹੁਣ ਗੈਸ ਸਟੋਵ, ਇਹ ਚੀਜ਼ਾਂ ਪੇਕਿਆਂ ਤੋਂ ਨਹੀਂ ਲੈ ਕੇ ਆਉਣੀਆਂ, ਕਿਉਂਕਿ ਇਹ ਇਹਦੇ ਉੱਤੇ ਅੱਗ ਜਲਦੀ ਹੈ, ਤੁਹਾਡੇ ਅੰਦਰ ਵੀ ਉਸ ਤਰ੍ਹਾਂ ਇਹ ਭਾਂਬੜ ਬਣ ਜਾਂਦਾ। ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਪੇਕਿਆਂ ਤੋਂ ਨਹੀਂ ਲਿਆਉਣੀਆਂ ਚਾਹੀਦੀਆਂ ਤੇ ਜ਼ਿਆਦਾਤਰ ਮਿਠਾਸ ਭਰੀਆਂ ਚੀਜ਼ਾਂ ਪੇਕਿਆਂ ਤੋਂ ਲੈ ਕੇ ਆ ਕੇ, ਤਾਂ ਕਿ ਸਾਰੀ ਉਮਰ ਇਹ ਰਿਸ਼ਤਾ ਆਪਣਾ ਇੱਕ ਮਿਠਾਸ ਦੇ ਵਿੱਚ, ਬੰਧਨਾਂ ਦੇ ਵਿੱਚ ਬੱਝ ਜੇ, ਆਪਾਂ ਸਾਰੀ ਉਮਰ ਉਸ ਰਿਸ਼ਤੇ ਨੂੰ ਸੋਹਣੇ ਤਰੀਕੇ ਨਾਲ ਨਿਭਾਈਏ। ਹੁਣ ਦੱਸਦੇ ਹਾਂ ਜੀ ਧੀ ਲਈ ਤੋਹਫਾ ਵੀ ਕਿਹੜਾ ਤੋਹਫਾ ਹੁੰਦਾ। ਸਾਉਣ ਦੇ ਮਹੀਨੇ ਤੁਸੀਂ ਇਹ ਤੋਹਫਾ ਬੇਟੀ ਨੂੰ ਜ਼ਰੂਰ ਦਿਓ। ਦੇਖੋ ਜੀ, ਜੋ ਘਰ ਦੀਆਂ ਧੀਆਂ ਹੁੰਦੀਆਂ ਉਹ ਕੁਛ ਨਹੀਂ ਚਾਹੁੰਦੀਆਂ, ਉਹ ਸਿਰਫ ਤੁਹਾਡੀ ਸੁੱਖ ਸ਼ਾਂਤੀ ਚਾਹੁੰਦੀਆਂ। ਜੇ ਕਿਸੇ ਟਾਈਮ ਇੱਕ ਭਰਾ ਉਹਨੂੰ ਪੰਜ ਰੁਪਈਏ ਵੀ ਦੇ ਦਿੰਦਾ ਨਾ, ਸ਼ਾਇਦ ਤੁਸੀਂ ਉਹਦੀ ਖੁਸ਼ੀ ਸਮਝ ਨਹੀਂ ਸਕਦੇ। ਉਹਦਾ ਧਰਤੀ ਤੇ ਪੈਰ ਨਹੀਂ ਲੱਗਦਾ ਕਿ ਮੇਰੇ ਭਰਾ ਨੇ ਮੈਨੂੰ ਆਹ ਦੇ ਤਾ, ਚਾਹੇ ਉਹ ਪੰਜ ਰੁਪਈਆਂ ਦੀ ਚੀਜ਼ ਕਿਉਂ ਨਾ ਹੋਵੇ।
ਕਿਉਂਕਿ ਧੀ ਨੇ ਆਪਣੀ ਜਾਇਦਾਦ ਸਭ ਕੁਝ ਤੁਹਾਡੇ ਨਾਲ ਲਾਇਆ। ਕਿਉਂਕਿ ਜੇ ਉਹ ਇਸ ਮਾਂ-ਬਾਪ ਦੇ ਘਰੇ ਜੰਮੀ ਹੁੰਦੀ, ਉਹ ਵੀ ਬਰਾਬਰ ਦੀ ਹਿੱਸੇਦਾਰ ਹੁੰਦੀ ਹੈ। ਪਰ ਜਦੋਂ ਆਪਾਂ ਕੋਈ ਦਸ ਵੀਹ ਲੱਖ ਰੁਪਈਆ ਲਾ ਲਾ ਕੇ ਵਿਆਹ ਦਿੰਦੇ ਆ ਨਾ, ਆਪਾਂ ਅਹਿਸਾਸ ਕਰਾਉਂਦੇ ਅਸੀਂ ਵਿਆਹ ਤੀ, ਪਰ ਇਹ ਦੇਖੋ ਵੀ ਉਹ ਤਾਂ ਇੱਕ ਕਿੱਲੇ ਦਾ ਮੁੱਲ ਹੀ ਲਵਾ ਕੇ ਗਈ ਹੈ, ਦੋ ਦਾ ਹੀ ਲਵਾ ਕੇ ਗਈ, ਬਾਕੀ ਆਪਣੀ ਸਾਰੀ ਜਾਇਦਾਦ ਤਾਂ ਤੁਹਾਨੂੰ ਦੇ ਗਈ ਹੈ, ਹਨਾ। ਫਿਰ ਆਪਾਂ ਸਾਲ ਛੇ ਮਹੀਨਿਆਂ ਤੋਂ ਇੱਕ ਨੂੰ ਸੂਟ ਗਿਫਟ ਦਿੰਦੇ ਕਿਉਂ ਇੰਨੇ ਦੁਖੀ ਹੋ ਜਾਂਦੇ ਆ? ਕਿਉਂ ਮੱਥੇ ਤੇ ਔੜੀਆਂ ਭਰਜਾਈਆਂ ਭਰਾ ਪਾ ਲੈਂਦੇ ਆ? ਇਹ ਕੰਮ ਆਪਾਂ ਨੂੰ ਕਦੇ ਵੀ ਨਹੀਂ ਚਾ- ਕਰਨਾ ਚਾਹੀਦਾ ਜੀ। ਵੇਖੋ, ਅੱਜ ਕੱਲ੍ਹ ਜ਼ਮੀਨ ਦੇ ਇੱਕ ਟੁਕੜੇ ਪਿੱਛੇ ਭਰਾ ਭਰਾ ਦਾ ਕਤਲ ਕਰ ਦਿੰਦਾ, ਪਰ ਕਦੇ ਕੋਈ ਭੈਣ ਭਰਾ ਨਾਲ ਨਹੀਂ ਲੜਾਈ ਕਰਦੀ। ਜੇ ਉਹਨੂੰ ਇੱਜ਼ਤ ਮਾਣ ਦਿੱਤਾ ਜਾਵੇ, ਸਿਰਫ ਉਹ ਤੁਹਾਡੇ ਤੋਂ ਇੱਜ਼ਤ ਮਾਣ ਮੰਗਦੀ ਹੈ, ਹੋਰ ਕੁਛ ਨਹੀਂ ਮੰਗਦੀ। ਜੇ ਉਹਦੇ ਲਈ ਇੱਕ ਸੂਟ ਤੁਸੀਂ ਪੰਜ ਸੌ ਦਾ ਵੀ ਖਰੀਦ ਦਿੰਦੇ ਹੋ ਤੇ ਉਹਦੀ ਨਿਗਾਹ 'ਚ ਪੰਜ ਹਜ਼ਾਰ ਵਾਲਾ ਬਣ ਜਾਂਦਾ, ਬੜਾ ਖੁਸ਼ ਹੋ ਜਾਂਦਾ। ਇਹਦੇ ਲਈ ਸਾਉਣ ਦੇ ਮਹੀਨੇ ਧੀ ਨੂੰ ਸੰਧਾਰਾ ਜ਼ਰੂਰ ਦੇ ਕੇ ਆਓ। ਜੇ ਤੁਸੀਂ ਚਾਹੁੰਦੇ ਹੋ ਸਾਡੇ ਘਰ 'ਚ ਖੁਸ਼ੀਆਂ ਆਉਣ, ਸਾਡੇ ਘਰ 'ਚ ਬਰਕਤਾਂ ਆਉਣ, ਅਸੀਂ ਹਮੇਸ਼ਾ ਖੁਸ਼ ਰਹੀਏ, ਆਪਦੇ ਪਰਿਵਾਰ 'ਚ ਇਕਜੁੱਟਤਾ ਮਿਠਾਸ ਬਣੇ, ਤਾਂ ਤੁਸੀਂ ਸਾਉਣ ਦੇ ਮਹੀਨੇ ਧੀ ਨੂੰ ਇਹ ਗਿਫਟ ਦੇਣਾ ਹੀ ਦੇਣਾ। ਇੱਕ ਸੂਟ ਤੇ ਸੰਧਾਰਾ ਲਈ ਜੋ ਤੀਆਂ ਦਾ ਬਣਿਆ, ਇਹ ਤੀਆਂ ਦਾ ਸੰਧਾਰਾ ਪਹਿਲਾਂ ਤੋਂ ਹੀ ਆਪਣੇ ਦਾਦੇ ਪੜਦਾਦਿਆਂ ਤੋਂ ਪਿਛੋਕੜ ਤੋਂ ਬੜਾ ਬਣਦਾ ਆਇਆ, ਇਹ ਤੁਸੀਂ ਜ਼ਰੂਰ ਧੀ ਨੂੰ ਦੇ ਕੇ ਆਓ। ਚਾਹੇ ਧੀ ਤੁਹਾਡੀ ਕਿੰਨੀ ਵੀ ਬੁੜੀ ਹੋ ਗਈ, ਧੀ ਘਰ ਦੀ ਧੀ ਰਹਿੰਦੀ ਹੈ, ਚਾਹੇ ਉਹ ਸੌ ਸਾਲ ਦੀ ਹੋ ਜੇ, ਜੇ ਆਪਾਂ ਉਹਦੀ ਇੱਜ਼ਤ ਕਰੀਏ ਤਾਂ। ਤੇ ਜੇ ਆਪਾਂ ਹੀ ਉਹਨੂੰ ਨਕਾਰ ਦਈਏ ਵੀ ਹੁਣ ਪੋਤੇ ਪੋਤਿਆਂ ਵਾਲੀ ਹੋ ਗਈ, ਨਹੀਂ ਜੀ, ਇਹ ਗਲਤੀ ਆਪਾਂ ਕਰਦੇ ਹਾਂ। ਜੇ ਧੀ ਤੁਹਾਡੇ ਘਰ ਦੇ ਵਿੱਚ ਇੱਕ ਹੰਝੂ ਵੀ ਸਿੱਟ ਕੇ ਜਾਂਦੀ ਹੈ, ਦੁਖੀ ਹੋ ਜਾਂਦੀ ਹੈ ਨਾ, ਹੰਝੂ ਵੀ ਸਿੱਟਦੀ ਹੈ, ਤੇ ਉਹਦਾ ਇੱਕ ਇੱਕ ਹੰਝੂ ਦਾ ਹਿਸਾਬ ਵੀ ਪਰਮਾਤਮਾ ਨੂੰ ਦੇਣਾ ਪੈਂਦਾ ਆਪਾਂ ਨੂੰ। ਫਿਰ ਤੁਸੀਂ ਇਹ ਨਾ ਸੋਚੋ ਵੀ ਅੱਜ ਧੀ ਸਾਡੇ ਘਰੋਂ ਅਸੀਂ ਲੜ ਪਏ ਜਾਂ ਕੋਈ ਗੱਲ ਹੋ ਗਈ, ਧੀ ਉੱਠ ਗਈ ਤੇ ਅਸੀਂ ਸੁਖੀ ਵਸਾਂਗੇ, ਤਬਾਹ ਹੋ ਜੂ ਤੁਹਾਡਾ ਘਰ, ਸੁਖੀ ਨਹੀਂ ਵਸਦੇ। ਜੇ ਤੁਹਾਡੇ ਘਰੋਂ ਧੀ ਹੱਸ ਕੇ ਜਾਂਦੀ ਹੈ ਤਾਂ ਤੁਸੀਂ ਜ਼ਮੀਨ ਤੋਂ ਅਸਮਾਨ ਤੇ ਪਹੁੰਚ ਸਕਦੇ ਹੋ, ਬੜੀਆਂ ਤਰੱਕੀਆਂ ਕਰੋਗੇ, ਤੁਹਾਡੇ ਘਰ ਬਰਕਤਾਂ ਦੇ ਅੰਨ ਦੇ ਢੇਰ ਲੱਗੇ ਜਾਣਗੇ ਜੇ ਤੁਹਾਡੀ ਧੀ ਇੱਕ ਸੀਸ ਵੀ ਤੁਹਾਨੂੰ ਦਿੰਦੀ ਹੈ। ਜਦੋਂ ਤੁਸੀਂ ਉਹਨੂੰ ਕੋਈ ਗਿਫਟ ਦਿੰਦੇ ਹੋ, ਚਾਹੇ ਤੁਸੀਂ ਆਦਮੀਆਂ ਨੂੰ ਇਹ ਚੀਜ਼ਾਂ ਦਾ ਅਹਿਸਾਸ ਨਹੀਂ ਹੁੰਦਾ, ਪਰ ਔਰਤਾਂ ਨੂੰ ਅਹਿਸਾਸ ਹੁੰਦਾ ਕਿ ਹਰ ਇੱਕ ਔਰਤ ਨੂੰ ਚਾਹੁੰਦੀ ਹੈ ਮੇਰੇ ਪੇਕਿਆਂ ਤੋਂ ਆਹ ਚੀਜ਼, ਜਦੋਂ ਉਹਨੂੰ ਪਤਾ ਵੀ ਮੇਰੇ ਪੇਕਿਆਂ ਤੋਂ ਆਹ ਚੀਜ਼ ਨੂੰ ਮੈਨੂੰ ਖੁਸ਼ੀ ਮਿਲਦੀ ਹੈ, ਤੇ ਜਿਹੜੀ ਸਾਡੇ ਬੈਠੀ ਹੈ ਧੀ ਸਹੁਰਿਆਂ ਦੇ ਵਿੱਚ, ਸਾਡੀ ਧੀ ਬੈਠੀ ਉਹ ਵੀ ਸਾਨੂੰ ਉਡੀਕਦੀ ਹੈ, ਤੇ ਉਹਨੂੰ ਵੀ ਇੰਨੀ ਖੁਸ਼ੀ ਹੋਊਗੀ। ਇਹ ਭਰਜਾਈ ਨੂੰ ਭੁੱਲਣਾ ਨਹੀਂ ਚਾਹੀਦਾ ਗਾ। ਜਿੰਨਾ ਉਹ ਆਪਣੇ ਉਹਨੂੰ ਚਾਹੀਦਾ ਮੇਰੇ ਪੇਕੇ ਮੇਰੀ ਇੱਜ਼ਤ ਕਰਨ, ਓਨਾ ਹੀ ਉਹਨੂੰ ਚਾਹੀਦਾ ਵੀ ਗਾਂਹ ਵਾਲੀ ਧੀ ਦੀ ਵੀ ਉਹ ਇੰਨੀ ਇੱਜ਼ਤ ਕਰੇ ਤਾਂ ਕਿ ਖੁਸ਼ੀਆਂ। ਹੁਣ ਅੱਜ ਕੱਲ੍ਹ ਜ਼ਿਆਦਾ ਲੋਕ ਦੁਖੀ ਕਿਉਂ ਆ? ਕਿਉਂਕਿ ਇਹੋ ਜਿਹੇ ਰਿਸ਼ਤਿਆਂ ਤੋਂ ਦੂਰ ਹੁੰਦੇ ਜਾਂਦੇ ਆ। ਧੀ ਵਿਆਹ ਤੀ ਠੀਕ ਆ, ਸਾਲ ਤੋਂ ਚੱਲ ਇੱਕ ਦੀਵਾਲੀ ਦੇ ਆਈ ਬਸ ਠੀਕ ਆ। ਇਹ ਕੰਮ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜੀ। ਧੀ ਨੂੰ ਸਾਰੀ ਉਮਰ ਆਪਣੀ ਧੀ ਬਣਾ ਕੇ ਰੱਖੋ, ਘਰ ਦੀ ਲਾਡਲੀ ਰੱਖੋ, ਜਿਵੇਂ ਮਾਂ ਪਿਓ ਦੀ ਲਾਡਲੀ ਸੀ ਉਵੇਂ ਭਰਾ ਭਰਜਾਈਆਂ ਨੂੰ ਲਾਡਲੀ ਬਣਾ ਕੇ ਰੱਖਣ। ਲੈ ਕੇ ਉਹ ਕੁਛ ਨਹੀਂ ਜਾਂਦੀ, ਸਿਰਫ ਤੁਹਾਡੇ ਪਿਆਰ ਦੀ ਭੁੱਖੀ ਹੈ। ਤੁਸੀਂ ਤੁਹਾਡੇ ਘਰ ਦੇ ਵਿੱਚ ਇੰਨੀ ਸੁੱਖ ਸ਼ਾਂਤੀ ਤੇ ਤਰੱਕੀਆਂ ਦਾ ਵਾਸ ਹੁੰਦਾ ਜੇ ਤੁਸੀਂ ਧੀ ਦੀ ਇੱਜ਼ਤ ਕਰਦੇ ਹੋ। ਜੇ ਧੀ ਤੁਹਾਡੇ ਘਰੋਂ ਰੋ ਜਾਂਦੀ ਹੈ ਤੇ ਫਿਰ ਤੁਸੀਂ ਸਮਝ ਲਓ ਤੁਹਾਡਾ ਨਾਸ਼ ਹੋਣਾ।
ਇਹਦੇ ਲਈ ਜੀ ਸਾਉਣ ਦੇ ਮਹੀਨੇ ਧੀ ਨੂੰ ਚੂੜੀ ਜ਼ਰੂਰ ਪਹਿ ਪਹਿਨਾਓ ਉਹਨੂੰ, ਤਾਂ ਕਿ ਧੀ ਤੁਹਾਡੀ ਸਦਾ ਸੁਹਾਗਣ ਰਹੇ ਤੇ ਉਹਦੇ ਘਰੋਂ ਠੰਡੀਆਂ ਹਵਾਵਾਂ ਆਉਣ। ਕੱਪੜੇ ਮਿੱਠੀ ਚੀਜ਼ ਨਾਲ ਜ਼ਰੂਰ ਦੇਖੋ, ਜਿਵੇਂ ਜ਼ਿਆਦਾਤਰ ਆਪਣੇ ਪਿੰਡਾਂ ਦੇ ਵਿੱਚ ਬਿਸਕੁਟਾਂ ਦਾ ਰਿਵਾਜ ਹੈ, ਬਿਸਕੁਟ ਵੀ ਦੇ ਦਿੰਦੀਆਂ ਬਹੁਤ ਸੋਹਣੀਆਂ। ਚੱਲ ਮਾਵਾਂ ਨਹੀਂ ਵੀ ਬਿਸਕੁਟ ਕਢਾ ਸਕਦੀਆਂ, ਉਹ ਥੋੜ੍ਹੀਆਂ ਬਹੁਤੀਆਂ ਮੱਠੀਆਂ ਪਕਾ ਕੇ ਦਿੰਦੀਆਂ। ਗਰੀਬ ਤੋਂ ਗਰੀਬ ਮਾਂ ਵੀ ਚਾਹੁੰਦੀ ਕਿ ਮੈਂ ਧੀ ਦੇ ਸੰਧਾਰਾ ਦੇ ਕੇ ਆਵਾਂ, ਥੋੜ੍ਹੀਆਂ ਬਹੁਤੀਆਂ ਮੱਠੀਆਂ ਕੱਢ ਕੇ ਲੈ ਜਾਂਦੀ ਹੈ, ਕਿਉਂਕਿ ਜਿੰਨਾ ਚਿਰ ਮਾਂ ਓਨਾ ਚਿਰ ਹੀ ਸੰਧਾਰਾ ਹੈਗਾ। ਪਿੱਛੋਂ ਤਾਂ ਸ਼ਾਇਦ ਕੋਈ ਕਰਮਾਂ ਵਾਲੀ ਭੈਣ ਹੋਊਗੀ ਜਿਹਦੇ ਭਰਾ ਭਰਜਾਈਆਂ ਉਹਦੇ ਲਈ ਸੰਧਾਰਾ ਲੈ ਕੇ ਆਉਂਦੇ ਹੋਣਗੇ, ਪਰ ਪਿੱਛੋਂ ਤੇ ਸਭ ਚੀਜ਼ਾਂ ਅਲੋਪ ਹੋ ਜਾਂਦੀਆਂ। ਭੈਣ ਧੀ ਭੈਣ ਦੇ ਜਿਉਂਦੀ, ਭਰਾਵਾਂ ਦੇ ਮਾਂ ਦੇ ਜਿਉਂਦੀ ਤੋਂ ਹੀ ਸੰਧਾਰੇ ਆਉਂਦੇ ਆ, ਇਹ ਪਿੱਛੋਂ ਨਹੀਂ ਆਉਂਦੇ। ਕਰਮਾਂ ਵਾਲੇ ਹੁੰਦੇ ਵੀਰ ਜਿਹੜੇ ਭੈਣਾਂ ਨੂੰ ਯਾਦ ਰੱਖਦੇ ਆ, ਸੰਧਾਰੇ ਦਿੰਦੇ ਆ। ਜਿਹੜੇ ਵੀਰ ਆਪਣੀਆਂ ਭੈਣਾਂ ਨੂੰ ਇੰਨਾ ਮੋਹ ਪ੍ਰੇਮ ਕਰਦੇ ਆ, ਹਰ ਸਾਉਣ ਦੇ ਵਿੱਚ ਉਹਨੂੰ ਸੰਧਾਰਾ ਦੇ ਕੇ ਆਉਂਦੇ ਆ, ਤੇ ਉਹ ਵੀਰ ਤੁਸੀਂ ਨਿਗਾਹ ਮਾਰ ਲਿਓ, ਵੀਰ ਅੱਜ ਪੂਰੇ ਕਾਮਯਾਬ ਹੋਣਗੇ, ਆਪਦੇ ਘਰ 'ਚ ਸੋਹਣਾ ਤੇ ਸੁਖੀ ਜੀਵਨ ਬਤੀਤ ਕਰਦੇ ਹੋਣਗੇ, ਬਹੁਤ ਕਾਮਯਾਬ ਵੀਰ ਹੋਣਗੇ ਤੇ ਭੈਣ ਭਰਾ ਦਾ ਰਿਸ਼ਤਾ ਵੀ ਬਹੁਤ ਗੂੜ੍ਹਾ ਹੋਊਗਾ ਉਹਨਾਂ ਦੇ ਵਿੱਚ। ਇਹ ਤੁਸੀਂ ਆਪਦੇ ਨੇੜੇ ਤੇੜੇ ਕਿਤੇ ਵੀ ਨਿਗਾਹ ਮਾਰ ਕੇ ਦੇਖ ਲਓ, ਬਿਲਕੁਲ ਤੁਹਾਡੇ ਮਨ ਦੇ ਵਿੱਚ ਜਾਂ ਭੈਣ ਦੇ ਮਨ ਦੇ ਵਿੱਚ ਖੜਾਸ ਨਹੀਂ ਹੋਊਗੀ। ਇਹ ਸਮਾਂ ਹੀ ਇਹੋ ਜਿਹਾ ਹੁੰਦਾ, ਇਹ ਮਹੀਨਾ ਹੀ ਇਹੋ ਜਿਹਾ ਹੁੰਦਾ ਜੇ ਧੀਆਂ ਨੂੰ, ਜੋ ਧੀਆਂ ਤੁਹਾਡੇ ਘਰ ਦੇ ਵਿੱਚ ਕੰਮ ਕਰਦੀਆਂ ਉਹਨਾਂ ਧੀਆਂ ਨੂੰ ਵੀ ਤੁਸੀਂ ਸੰਧਾਰੇ ਦਿਓ, ਕਿਉਂਕਿ ਉਹ ਵੀ ਤੁਹਾਡੀ ਸਾਰਾ ਦਿਨ ਦੇਖ ਰੇਖ ਕਰਦੀਆਂ, ਉਹ ਵੀ ਤੁਹਾਡੇ ਘਰ ਦੀਆਂ ਧੀਆਂ ਹੀ ਬਣ ਜਾਂਦੀਆਂ। ਧੀਆਂ ਦੀ ਨਿਗਾਹ ਨਾਲ ਹੀ ਦੇਖਦੇ ਹਾਂ ਆਪਾਂ ਉਹਨਾਂ ਨੂੰ, ਤੇ ਉਹਨਾਂ ਨੂੰ ਵੀ ਸਾਉਣ ਦੇ ਸੰਧਾਰੇ ਜ਼ਰੂਰ ਦਿਓ, ਇੱਕ ਇੱਕ ਸੂਟ ਦਿਓ, ਚੂੜੀਆਂ ਚੜ੍ਹਾ ਦਿਓ ਉਹਨਾਂ ਨੂੰ, ਹਨਾ, ਤੇ ਥੋੜ੍ਹਾ ਬਹੁਤਾ ਮਿੱਠਾ ਉਹਨਾਂ ਨੂੰ ਜ਼ਰੂਰ ਦਿਓ, ਤਾਂ ਕਿ ਧੀਆਂ ਦੀਆਂ ਅਸੀਸਾਂ ਲੈਣੀਆਂ ਸ਼ੁਰੂ ਕਰੋ। ਵੇਖੋ ਕੰਨਿਆ ਹੁੰਦੀਆਂ ਨਾ, ਆਮ ਆਪਣੇ ਹਿੰਦੂ ਭਾਈਚਾਰੇ ਇੱਕ ਦਿਨ ਕੰਨਿਆ ਪੂਜ ਦਿੰਦੇ ਆ, ਪਰ ਇੱਕ ਦਿਨ ਪੂਜੀ ਹੋਈ ਕੰਨਿਆ ਸਹੀ ਆਪਾਂ ਨੂੰ ਸੁੱਖ ਨਹੀਂ ਮਿਲਦਾ, ਆਪਾਂ ਨੂੰ ਸਹੀ ਆਨੰਦ ਨਹੀਂ। ਰੋਜ਼ ਰੋਜ਼ ਕੰਨਿਆ ਨੂੰ ਪੂਜਣਾ ਹੀ ਇੱਕ ਹੁੰਦਾ ਸਹੀ ਹੁੰਦਾ ਜੀ। ਇੱਕ ਦਿਨ ਪੂਜ ਕੇ ਦੂਜੇ ਦਿਨ ਉਸੇ ਤੋਂ ਭਾਂਡੇ ਮਜਾਉਣੇ, ਉਹ ਚੰਗੀ ਗੱਲ ਨਹੀਂ ਹੁੰਦੀ। ਇਹਦੇ ਲਈ ਧੀ ਭੈਣ ਦੀ ਜਿਵੇਂ ਆਪਦੀਆਂ ਧੀਆਂ ਦੀ ਇੱਜ਼ਤ ਕਰਦੇ ਹੋ, ਤੁਹਾਡੇ ਘਰਾਂ 'ਚ ਕੰਮ ਕਰਦੇ ਉਹਨਾਂ ਦੀ ਵਿਚਾਰੀਆਂ ਦੀ ਉਨੀ ਇੱਜ਼ਤ ਕਰਿਆ ਕਰੋ। ਉਹਨਾਂ ਨੂੰ ਵੀ ਛੋਟੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੋਈ ਨਾ ਕੋਈ ਗਿਫਟ ਦਿੰਦੇ ਰਿਹਾ ਕਰੋ, ਤਾਂ ਕਿ ਉਹ ਖੁਸ਼ ਹੋ ਕੇ ਤੁਹਾਡੇ ਘਰੋਂ ਜਾਣ, ਤੁਹਾਨੂੰ ਖੂਬ ਸਾਰੀਆਂ ਅਸੀਸਾਂ ਦੇਣ। ਅਸੀਸਾਂ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਜੇ ਬਦਅਸੀਸਾਂ ਨਾ ਲਿਆ ਕਰੋ। ਬਦਅਸੀਸਾਂ ਬੰਦੇ ਨੂੰ ਮਾਰ ਦਿੰਦੀਆਂ ਤੇ ਅਸੀਸਾਂ ਬੰਦੇ ਨੂੰ ਅਸਮਾਨ ਤੱਕ ਖੁਸ਼ੀਆਂ ਨਾਲ ਘਰ ਭਰ ਦਿੰਦੀਆਂ ਤੇ ਪਹੁੰਚਾ ਦਿੰਦੀਆਂ। ਇਹ ਸੀ ਅੱਜ ਦੀ ਆਪਣੀ ਵੀਡੀਓ। ਧੀਆਂ ਭੈਣਾਂ ਦੀ ਇੱਜ਼ਤ ਕਰਿਆ ਕਰੋ, ਧੀਆਂ ਭੈਣਾਂ ਨਾਲ ਜੁੜ ਕੇ ਰਿਹਾ ਕਰੋ। ਰਿਸ਼ਤੇ ਦੋ ਹੀ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਦੋ ਹੀ ਹੋ ਜਾ ਹੋ ਗਏ ਤਾਂ ਧੀ ਤੇ ਭੈਣ ਦਾ, ਤੇ ਧੀ ਜੰਮੀ ਭੈਣ ਵਿਸਰੀ ਤੇ ਭੂਆ ਹੋਈ ਪਰਾਈ, ਫਿਰ ਤਾਂ ਤੀਜੀ ਭੂਆ ਤਾਂ ਵਿਚਾਰੀ ਨੂੰ ਪਰਾਈ ਕਰ ਦਿੰਦੇ ਆ। ਅਜਿਹੀਆਂ ਗਲਤੀਆਂ ਨਾ ਕਰਿਆ ਕਰੋ, ਸਭ ਦੀ ਬਰਾਬਰ ਦੀ ਇੱਜ਼ਤ ਰੱਖਿਆ ਕਰੋ। ਵੱਡੀਆਂ ਧੀਆਂ ਤਾਂ ਐਦੂ ਵੀ ਜ਼ਿਆਦਾ ਤੁਹਾਨੂੰ ਅਸੀਸਾਂ ਦਿੰਦੀਆਂ ਛੋਟੀਆਂ ਨਾਲੋਂ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।